ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਕਿ ਚਿਹਰਾ ਕਿਵੇਂ ਸਾਫ਼, ਚਮਕਦਾਰ ਤੇ ਸੁੰਦਰ ਰੱਖਿਆ ਜਾ ਸਕਦਾ ਹੈ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀ ਸਕਿਨ ਗਲੋ ਕਰੇ ਤੇ ਹਮੇਸ਼ਾ ਫਰੈਸ਼ ਲੱਗੇ, ਤਾਂ ਇਹ ਵੀਡੀਓ ਅੰਤ ਤੱਕ ਜ਼ਰੂਰ ਦੇਖੋ। ਚਿਹਰਾ ਸਾਫ਼ ਰੱਖਣਾ ਸਭ ਤੋਂ ਜ਼ਰੂਰੀ ਹੈ। ਦਿਨ ਵਿੱਚ ਘੱਟੋ-ਘੱਟ ਦੋ ਵਾਰੀ ਹਲਕੇ ਫੇਸ ਵਾਸ਼ ਜਾਂ ਕੁਦਰਤੀ ਉਪਾਅ ਨਾਲ ਚਿਹਰਾ ਧੋਵੋ। ਰਾਤ ਨੂੰ ਸੌਣ ਤੋਂ ਪਹਿਲਾਂ ਚਿਹਰੇ ਦਾ ਮੇਕਅਪ ਜ਼ਰੂਰ ਹਟਾਓ। ਇਸ ਨਾਲ ਪੋਰਸ ਬੰਦ ਨਹੀਂ ਹੁੰਦੇ ਤੇ ਪਿੰਪਲ ਨਹੀਂ ਬਣਦੇ। ਹਫ਼ਤੇ ਵਿੱਚ ਦੋ ਵਾਰੀ ਸਕਰਬ ਕਰੋ। ਘਰੇਲੂ ਤਰੀਕਾ: ਦਹੀਂ ਵਿੱਚ ਵੇਸਣ ਜਾਂ ਚੌਲਾਂ ਦਾ ਆਟਾ ਮਿਲਾ ਕੇ ਹੌਲੀ-ਹੌਲੀ ਰਗੜੋ। ਇਸ ਨਾਲ ਮਰੀ ਹੋਈ ਸਕਿਨ ਦੂਰ ਹੋ ਜਾਂਦੀ ਹੈ ਤੇ ਚਿਹਰਾ ਚਮਕਦਾ ਹੈ। ਚਿਹਰੇ ਦੀ ਨਮੀ ਬਣਾਈ ਰੱਖਣਾ ਬਹੁਤ ਜ਼ਰੂਰੀ ਹੈ। ਆਪਣੀ ਸਕਿਨ ਟਾਈਪ ਦੇ ਮੁਤਾਬਿਕ ਮੋਇਸਚਰਾਈਜ਼ਰ ਲਗਾਓ। ਜੇ ਸਕਿਨ ਸੁੱਕੀ ਹੈ ਤਾਂ ਐਲੋਵੇਰਾ ਜੈਲ ਜਾਂ ਨਾਰੀਅਲ ਦਾ ਤੇਲ ਵੀ ਵਰਤ ਸਕਦੇ ਹੋ। ਧੁੱਪ ਵਿੱਚ ਜਾਣ ਤੋਂ ਪਹਿਲਾਂ ਸਨਸਕ੍ਰੀਨ ਲਗਾਉਣਾ ਨਾ ਭੁੱਲੋ। ਇਸ ਨਾਲ ਸਕਿਨ ਤੇ ਦਾਗ ਧੱਬੇ ਤੇ ਟੈਨਿੰਗ ਨਹੀਂ ਹੁੰਦੀ। ਇਹ ਕਦਮ ਜ਼ਿਆਦਾਤਰ ਲੋਕ ਛੱਡ ਦਿੰਦੇ ਹਨ, ਪਰ ਚਿਹਰੇ ਦੀ ਸੁੰਦਰਤਾ ਲਈ ਇਹ ਸਭ ਤੋਂ ਵੱਡਾ ਰਾਜ਼ ਹੈ। ਘਰੇਲੂ ਨੁਸਖਾ: ਹਫ਼ਤੇ ਵਿੱਚ ਇੱਕ ਵਾਰੀ ਘਰੇਲੂ ਫੇਸ ਪੈਕ ਜ਼ਰੂਰ ਲਗਾਓ, ਜਿਵੇਂ ਬੇਸਣ, ਦਹੀਂ ਤੇ ਹਲਦੀ ਮਿਲਾ ਕੇ ਪੈਕ ਬਣਾਓ ਤੇ ਪੰਦਰਾਂ ਮਿੰਟ ਲਈ ਲਗਾਓ। ਇਸ ਨਾਲ ਸਕਿਨ ਗਲੋ ਕਰਨ ਲੱਗਦੀ ਹੈ ਤੇ ਕੁਦਰਤੀ ਨਿਖਾਰ ਆਉਂਦਾ ਹੈ। ਦੋਸਤੋ, ਇਹ ਸਧਾਰਨ ਪੰਜ ਸਟੈਪ ਜੇ ਤੁਸੀਂ ਰੋਜ਼ਾਨਾ ਫੋਲੋ ਕਰੋਗੇ ਤਾਂ ਤੁਹਾਡਾ ਚਿਹਰਾ ਹਮੇਸ਼ਾ ਸਾਫ਼, ਚਮਕਦਾਰ ਤੇ ਤੰਦਰੁਸਤ ਰਹੇਗਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਅਤੇ ਹੋਰ ਐਸੇ ਬਿਊਟੀ ਟਿਪਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ।